ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਹੋਣ ਵਾਲੀ ਹੈ ਜੀ, ਕਿਉਂਕਿ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਵੇਂ 10 ਦਿਨਾਂ ਦੇ ਵਿੱਚ ਮੈਂ ਆਪਣਾ 1 ਕਿੱਲੋ ਵਜ਼ਨ ਘਟਾਇਆ, ਉਹ ਵੀ ਬਿਨਾਂ ਰੋਟੀ ਛੱਡੇ। ਤੇ ਨਾਲ ਹੀ ਤੁਹਾਡੇ ਆਪਣਾ diet plan ਵੀ ਸ਼ੇਅਰ ਕਰੂੰਗੀ, ਮੈਂ ਕਿਹੜੀ ਕਿਹੜੀ ਚੀਜ਼ ਖਾਂਦੀ ਆ ਤੇ ਕਿਹੜੀ ਕਿਹੜੀ ਚੀਜ਼ ਮੈਂ ਖਾਣੀ ਛੱਡੀ, ਕਿਹੜੀਆਂ ਗੱਲਾਂ ਦਾ ਮੈਂ ਧਿਆਨ ਰੱਖਿਆ। ਸੋ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ, ਉਹਦੇ ਲਈ ਤੁਹਾਨੂੰ ਬਿਨਾਂ ਸਕਿਪ ਕੀਤੇ ਵੀਡੀਓ ਪੂਰੀ ਦੇਖਣੀ ਪਵੇਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਭਾਰ ਵਧਣ ਦੇ ਜੀ ਕਈ ਕਾਰਨ ਨੇ। ਇੱਕ ਕਾਰਨ ਉਹਨਾਂ ਵਿੱਚੋਂ ਇਹ ਹੈ ਵੀ ਅਸੀਂ ਤਲੀਆਂ ਫਲੀਆਂ ਚੀਜ਼ਾਂ ਬਹੁਤ ਸਾਰੀਆਂ ਖਾ ਰਹੇ ਹਾਂ, ਜਾਂ ਅਸੀਂ ਖੁਰਾਕ ਬਹੁਤ ਜ਼ਿਆਦਾ ਖਾ ਰਹੇ ਹਾਂ, ਉਹਦੇ ਵਿੱਚ ਅੰਨ ਵਾਲੀਆਂ ਚੀਜ਼ਾਂ ਆਪਾਂ ਜ਼ਿਆਦਾ ਖਾ ਰਹੇ ਹਾਂ, ਮਿੱਠਾ ਆਪਾਂ ਜ਼ਿਆਦਾ ਖਾ ਰਹੇ ਹਾਂ। ਅਗਰ ਆਪਾਂ ਚਾਹ ਕੌਫੀ ਵੀ ਜ਼ਿਆਦਾ ਪੀ ਰਹੇ ਹਾਂ ਨਾ, ਤਾਂ ਉਹਦੇ ਨਾਲ ਵੀ ਸਾਡਾ weight ਵੱਧਦਾ, ਕਿਉਂਕਿ ਉਹਦੇ ਵਿੱਚ ਚੀਨੀ ਹੁੰਦੀ ਹੈ। ਚੀਨੀ ਜਿਹੜੀ ਉਹਦੇ ਨਾਲ ਫਿਰ ਆਪਣਾ weight ਆਪਣਾ ਹੋਰ ਵਧਣਾ ਸ਼ੁਰੂ ਹੋ ਜਾਂਦਾ ਮਿੱਠੇ ਦੇ ਨਾਲ। ਇੱਕ ਕਾਰਨ ਤਾਂ ਇਹ ਹੈ ਜੀ। ਇੱਕ ਕਾਰਨ ਇਹ ਵੀ ਹੈ, ਜਦੋਂ ਆਪਾਂ ਟੈਨਸ਼ਨ ਲੈਂਦੇ ਹਾਂ, ਆਪਾਂ ਟੈਨਸ਼ਨ 'ਚ ਰਹਿੰਦੇ ਹਾਂ, ਸਟ੍ਰੈਸ ਦੇ ਵਿੱਚ ਰਹਿੰਦੇ ਹਾਂ, ਤਾਂ ਉਦੋਂ ਜਿਹੜਾ ਆਪਾਂ ਖਾਂਦੇ ਹਾਂ ਉਹ ਆਪਣੇ ਸਰੀਰ ਨੂੰ ਪ੍ਰੋਪਰ ਲੱਗਦਾ ਨਹੀਂ। ਪਰ ਜਦੋਂ ਆਪਾਂ ਖੁਸ਼ ਰਹਿੰਦੇ ਹਾਂ ਨਾ, ਆਪਾਂ ਟੈਨਸ਼ਨ ਮੁਕਤ ਰਹਿੰਦੇ ਹਾਂ, ਆਪਾਂ ਖੁਸ਼ ਰਹਿੰਦੇ ਹਾਂ, ਫਿਰ ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਇਸ ਬੰਦੇ ਨੂੰ ਤਾਂ ਪਾਣੀ ਵੀ ਲੱਗਦਾ, ਤਾਂ ਫਿਰ ਉਸ ਵਕਤ ਸਾਨੂੰ ਨਾ ਪਾਣੀ ਵੀ ਲੱਗਣਾ ਸ਼ੁਰੂ ਹੋ ਜਾਂਦਾ, ਹਵਾ ਵੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤਾਂ ਫਿਰ ਉਦੋਂ ਸਾਡਾ weight ਜਿਹੜਾ ਵਧਣਾ ਸ਼ੁਰੂ ਹੋ ਜਾਂਦਾ। ਕਿਉਂ? ਕਿਉਂਕਿ ਫਿਰ ਆਪਾਂ ਟੈਨਸ਼ਨ ਨਹੀਂ ਲੈ ਰਹੇ, ਆਪਾਂ ਖੁਸ਼ ਹਾਂ, ਤੇ ਖੁਸ਼ ਰਹਿਣ ਨਾਲ ਸਾਡਾ ਖੂਨ ਵੀ ਵੱਧਦਾ ਤੇ ਸਾਡੀ ਸਿਹਤ ਵੀ ਤੰਦਰੁਸਤ ਹੁੰਦੀ ਹੈ। ਫਿਰ ਉਦੋਂ ਸਾਡਾ weight ਜਿਹੜਾ ਵਧਣਾ ਉਹ ਸ਼ੁਰੂ ਹੋ ਜਾਂਦਾ। ਇਹ ਕਾਰਨ ਵੀ ਹੈ weight ਵਧਣ ਦਾ। ਤੇ weight ਨੂੰ ਘਟਾਉਣ ਦੇ ਵੀ ਕਈ ਤਰ੍ਹਾਂ ਦੇ ਤਰੀਕੇ ਨੇ। ਬਾਜ਼ਾਰ ਦੇ ਵਿੱਚ ਕਈ ਲੋਕ ਮੈਡੀਸਨ ਵੀ ਲੈਂਦੇ ਨੇ, ਕਈ ਲੋਕ ਕਈ ਦੇਸੀ ਦਵਾਈਆਂ ਖਾਂਦੇ ਨੇ, ਕਈ ਲੋਕ ਅੰਗਰੇਜ਼ੀ ਦਵਾਈਆਂ ਵੀ ਖਾਂਦੇ ਨੇ, ਇੱਥੋਂ ਤੱਕ ਕਿ ਕਈ ਲੋਕ ਤਾਂ weight ਨੂੰ ਘਟਾਉਣ ਵਾਸਤੇ ਸਰਜਰੀ ਵੀ ਕਰਾਉਂਦੇ ਨੇ। ਪਰ ਕੀ ਇਹ ਸਾਰੇ ਚੀਜ਼ਾਂ ਸਹੀ ਨੇ? ਨਹੀਂ ਜੀ, ਇਹ ਸਹੀ ਨਹੀਂ। ਇਹ ਸਾਡੇ ਸਰੀਰ ਨੂੰ ਜਿੰਨਾ ਫਾਇਦਾ ਆਪਾਂ ਸੋਚਦੇ ਹਾਂ ਉਸ ਤੋਂ ਕਈ ਗੁਣਾ ਨੁਕਸਾਨ ਪਹੁੰਚਾਉਂਦੇ ਨੇ। ਕਿਉਂਕਿ ਦੇਖੋ, ਇੱਕ ਤਾਂ ਨੈਚੁਰਲ ਤਰੀਕੇ ਨਾਲ weight ਨੂੰ ਘਟਾਉਣਾ, ਕੁਦਰਤੀ ਤਰੀਕੇ ਨਾਲ weight ਨੂੰ ਘਟਾਉਣਾ, ਕਿੱਥੇ ਆਪਾਂ ਦਵਾਈਆਂ ਲੈ ਕੇ ਆਪਾਂ ਆਪਣੀ ਜਿਹੜੀ ਸਰੀਰ ਦੀ ਚਰਬੀ ਆ ਉਹਨੂੰ ਕੱਟਣ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਫਿਰ ਕਈ ਲੋਕ ਸਰਜਰੀਆਂ ਕਰਵਾ ਕੇ ਚਰਬੀ ਦਾ ਜਿਹੜਾ ਹੈਗਾ ਉਹ ਕਢਵਾਉਂਦੇ ਨੇ।
ਪਰ ਇਹ ਸਾਰੇ ਰਸਤੇ ਜਿਹੜੇ ਆ ਕਿ ਇਹ ਗਲਤ ਹੈ। ਫਿਰ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਿਲਕੁਲ ਹੀ ਕੁਦਰਤੀ ਤੇ ਨੈਚੁਰਲੀ ਤਰੀਕਾ। ਇੱਕ ਲੋਕ ਇਹ ਤਰੀਕਾ ਵੀ ਅਪਣਾਉਂਦੇ ਨੇ ਕਿ ਰੋਟੀ ਪਾਣੀ ਛੱਡ ਦਿੰਦੇ ਨੇ। ਮੈਂ ਆਪਣੀ ਜ਼ਿੰਦਗੀ ਵਿੱਚ ਕਈ ਇੱਦਾਂ ਦੇ ਲੋਕਾਂ ਨੂੰ ਜਾਣਦੀ ਹਾਂ ਜਿਨ੍ਹਾਂ ਨੇ ਇੱਕ ਇਨਸਾਨ ਤਾਂ ਇੱਦਾਂ ਦਾ, ਮੈਂ ਉਹਨਾਂ ਦਾ ਨਾਮ ਨਹੀਂ ਲਊਂਗੀ, ਉਹਨਾਂ ਨੇ ਖਾਣਾ ਪੀਣਾ ਬਿਲਕੁਲ ਹੀ ਛੱਡਤਾ ਸੀ। ਤੇ ਮੈਂ ਵੀ ਉਹਨਾਂ ਨੂੰ ਇਹ ਚੀਜ਼ ਕਹੀ ਸੀ ਵੀ ਖਾਣਾ ਛੱਡਣ ਨਾਲ weight ਨਹੀਂ ਘਟਦਾ, ਕਿਉਂਕਿ ਦੇਖੋ ਤੁਸੀਂ ਕਿੰਨੇ ਦਿਨ ਛੱਡ ਦੋਗੇ, ਤੁਸੀਂ 10 ਦਿਨ ਛੱਡ ਦੋਗੇ, 15 ਦਿਨ ਛੱਡ ਦੋਗੇ, ਵੱਧ ਤੋਂ ਵੱਧ ਮਹੀਨਾ ਛੱਡ ਦੋਗੇ, ਇੱਕ ਨਾ ਇੱਕ ਦਿਨ ਤਾਂ ਤੁਸੀਂ ਰੋਟੀ ਖਾਣੀ ਸ਼ੁਰੂ ਕਰੋਗੇ ਨਾ। ਜਦੋਂ ਤੁਸੀਂ ਰੋਟੀ ਖਾਣੀ ਸ਼ੁਰੂ ਕਰੋਗੇ ਪਰ ਫਿਰ ਦੁਬਾਰਾ ਤੁਹਾਡਾ weight ਉਸੇ ਜਗ੍ਹਾ ਤੇ ਆ ਜਾਣਾ ਹੈ ਨਾ। ਹੋ ਸਕਦਾ ਰੋਟੀ ਛੱਡਣ ਨਾਲ ਤੁਹਾਡਾ ਕਿੱਲੋ 2 ਕਿੱਲੋ ਵਜ਼ਨ ਜਿਹੜਾ ਘੱਟ ਜਾਵੇ, ਇਸ ਤੋਂ ਜ਼ਿਆਦਾ ਨਹੀਂ ਘਟਦਾ ਜੀ, ਉਹ ਫਿਰ ਇੱਕ ਜਗ੍ਹਾ ਤੇ ਆ ਕੇ ਰੁਕ ਜਾਂਦਾ। Weight ਕਦੋਂ ਵੱਧਦਾ? ਜਦੋਂ ਅਸੀਂ ਕੈਲਰੀਜ਼ ਬਹੁਤ ਜ਼ਿਆਦਾ ਖਾ ਰਹੇ ਹਾਂ, ਠੀਕ ਹੈ, ਬਹੁਤ ਜ਼ਿਆਦਾ ਕੈਲਰੀਜ਼ ਅੰਦਰ ਲੈ ਕੇ ਜਾ ਰਹੇ ਹਾਂ। ਤੇ ਕੈਲਰੀ ਕੀ ਹੁੰਦੀ ਹੈ? ਜਿਵੇਂ ਚਰਬੀ ਹੁੰਦੀ ਹੈ। ਤੇ ਜਦੋਂ ਆਪਾਂ weight ਘਟਾਉਂਦੇ ਹਾਂ ਤਾਂ ਕੈਲਰੀ ਨੂੰ ਘਟਾਉਂਦੇ ਹਾਂ, ਕੈਲਰੀ ਦੇ ਘਟਣ ਨਾਲ weight ਘਟਦਾ ਗਾ, ਹਨਾ। ਜਦੋਂ ਵੀ ਆਪਾਂ ਪੈਕ ਜਿਵੇਂ ਚਿਪਸ ਹੋ ਗਏ, ਤੁਸੀਂ ਦੇਖਿਓ ਪੈਕ ਜਿਹੜੇ ਚਿਪਸ ਹੁੰਦੇ ਆ ਨਾ, ਉਹਨਾਂ ਦੇ ਉੱਤੇ ਲਿਖਿਆ ਹੁੰਦਾ ਕੈਲਰੀਜ਼ ਵੀ ਇਹਦੇ ਵਿੱਚ ਇੰਨੀ ਕੈਲਰੀਜ਼ ਆ। ਤਾਂ ਉਹ ਅਸੀਂ ਡੇਲੀ ਦੀ ਜਿੰਨੀ ਲੈ ਰਹੇ ਹਾਂ, ਜੇ ਤਾਂ ਅਸੀਂ ਜਿੰਨੀ ਲੈਣੀ ਚਾਹੀਦੀ ਹੈ ਕੈਲਰੀਜ਼ ਉਨੀ ਖਾ ਰਹੇ ਹਾਂ, ਫਿਰ ਤਾਂ ਸਾਡਾ weight ਨਹੀਂ ਵੱਧਦਾ। ਲੇਕਿਨ ਜਿੰਨੇ ਸਾਡੇ ਸਰੀਰ ਨੂੰ ਚਾਹੀਦੀ ਹੈ, ਅਗਰ ਉਸ ਤੋਂ ਜ਼ਿਆਦਾ ਕੈਲਰੀਜ਼ ਅਸੀਂ ਸਰੀਰ ਦੇ ਅੰਦਰ ਲੈ ਕੇ ਜਾਂਦੇ ਹਾਂ ਤਾਂ ਫਿਰ ਸਾਡਾ weight ਜਿਹੜਾ ਵਧਣਾ ਸ਼ੁਰੂ ਹੁੰਦਾ। ਤੇ ਹੁਣ ਆਪਾਂ ਇਹਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ? ਆਪਾਂ ਰੋਟੀ ਵੀ ਖਾਣੀ ਹੈ, ਰੋਟੀ ਨਹੀਂ ਛੱਡਣੀ, ਰੋਟੀ ਖਾਂਦੇ ਹੋਏ ਆਪਾਂ weight ਘਟਾਉਣਾ ਗਾ। ਹੁਣ ਕਿਸ ਤਰੀਕੇ ਨਾਲ ਆਪਾਂ diet plan ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਵੇਰ ਦੀਆਂ 2 ਰੋਟੀਆਂ। ਸਭ ਤੋਂ ਪਹਿਲਾਂ ਤੁਸੀਂ ਸਵੇਰੇ ਤੋਂ ਉੱਠਣਾ, ਉੱਠ ਕੇ ਆਪਾਂ ਚਾਹ ਪੀਣੀ ਹੈ ਨਾ। ਚਾਹ ਪੀਣ ਦੇ ਟਾਈਮ ਤੁਸੀਂ ਨਾ ਚਾਹ ਜਿਹੜੀ ਆ ਕੱਚੇ ਦੁੱਧ ਦੀ ਚਾਹ ਨਾ ਪੀਓ, ਮਤਲਬ ਕਿ ਜਿਹੜਾ ਉਬਾਲ ਕੇ ਦੁੱਧ ਮਲਾਈ ਲਾਹੀ ਹੋਈ ਹੈ ਨਾ, ਉਹਦੀ ਚਾਹ ਪੀਓ, ਕਿਉਂਕਿ ਉਹਦੇ ਉੱਤੋਂ ਤੁਸੀਂ ਫੈਟ ਜਿਹੜਾ ਘਿਓ ਵਗੈਰਾ ਉਹ ਉਤਾਰਤਾ, ਉਹ ਇੱਕ ਪਾਣੀ ਦੀ ਤਰ੍ਹਾਂ ਹੋ ਗਿਆ। ਸਾਨੂੰ ਚਾਹ ਵੀ ਚਾਹੀਦੀ ਹੁੰਦੀ ਹੈ ਕਿਉਂਕਿ ਆਪਾਂ ਨੂੰ ਆਦਤ ਪਈ ਹੁੰਦੀ ਹੈ ਸ਼ੁਰੂ ਤੋਂ, ਤੇ ਉਹਨਾਂ ਟਾਈਮ ਆਪਣਾ ਸਰੀਰ ਵੀ ਕਾਇਮ ਨਹੀਂ ਹੁੰਦਾ, ਪੰਜਾਬੀਆਂ ਦਾ ਖਾਸ ਕਰ ਇਹ ਆਦਤ ਹੈ। ਸੋ ਤੁਸੀਂ ਉਬਾਲ ਕੇ ਦੁੱਧ ਉਹਦੀ ਮਲਾਈ ਉਤਾਰੀ ਹੋਈ ਆ, ਉਹ ਦੁੱਧ ਦੀ ਚਾਹ ਬਣਾ ਕੇ ਪੀਣੀ ਆ। ਤੇ ਕੋਸ਼ਿਸ਼ ਕਰੋ ਚਾਹ ਜੇ ਤਾਂ ਫਿੱਕੀ ਪੀ ਸਕਦੇ ਹੋ ਬਹੁਤ ਵਧੀਆ, ਨਹੀਂ ਕੋਸ਼ਿਸ਼ ਕਰੋ ਵੀ ਘੱਟ ਤੋਂ ਘੱਟ ਉਹਦੇ ਵਿੱਚ ਖੰਡ ਪਾਓ, ਜ਼ਿਆਦਾ ਨਾ ਪਾਓ। ਅਗਰ ਤੁਸੀਂ ਗੁੜ ਪੀਂਦੇ ਹੋ ਤਾਂ ਉਹ ਵੀ ਤੁਸੀਂ ਹਿਸਾਬ ਦਾ ਪਾਓ, ਇਹ ਨਹੀਂ ਵੀ ਬਹੁਤ ਜ਼ਿਆਦਾ ਪਾ ਕੇ ਪੀਣਾ, ਕਿਉਂਕਿ ਆਪਾਂ ਮਿੱਠਾ ਘੱਟ ਖਾਣਾ ਜੇ ਆਪਾਂ weight ਘਟਾਉਣਾ। ਠੀਕ ਹੈ ਜੀ, ਪਹਿਲੀ ਚੀਜ਼ ਤਾਂ ਇਹ। ਉਸ ਤੋਂ ਬਾਅਦ ਫਿਰ ਆਪਾਂ ਰੋਟੀ ਖਾਣੀ ਹੈ। ਰੋਟੀ ਆਪਾਂ 2 ਖਾਣੀ ਹੈ, ਜ਼ਿਆਦਾ ਰੋਟੀ ਨਹੀਂ ਖਾਣੀ ਸਵੇਰ ਦੇ ਟਾਈਮ। ਤੇ ਨਾਲ ਤੁਸੀਂ ਸਵੇਰ ਦੇ ਟਾਈਮ ਨਾ ਚਟਨੀ ਲੈ ਸਕਦੇ ਹੋ, ਚਟਨੀ ਦੇ ਨਾਲ ਤੁਸੀਂ ਦਹੀਂ ਖਾ ਸਕਦੇ ਹੋ ਇੱਕ ਕੌਲੀ, ਹਨਾ। ਤੁਸੀਂ ਦਾਲ ਸਬਜ਼ੀ ਜਿਹੜੀ ਹੈਗੀ ਉਹ ਸਵੇਰੇ ਨਾ ਲਿਓ, ਕਿਉਂਕਿ ਉਹਨਾਂ ਦੇ ਵਿੱਚ ਵੀ ਆਪਣੇ ਮਿਨਰਲਸ, ਕਾਰਬੋਹਾਈਡਰੇਟਸ ਜਾਂ ਆਪਾਂ ਕਹਿੰਦੇ ਆ ਪ੍ਰੋਟੀਨ ਵਗੈਰਾ ਹੁੰਦੇ ਨੇ, ਤੇ ਉਹ ਆਪਾਂ ਨੂੰ ਲਿਮਟਿਡ ਲੈਣੇ ਨੇ, ਠੀਕ ਹੈ, ਆਪਾਂ ਨੂੰ ਜ਼ਿਆਦਾ ਨਹੀਂ ਲੈਣੀ। ਇਹ ਮੈਂ ਆਪਣਾ diet plan ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਵੀ ਜੋ ਮੈਂ ਖਾਂਦੀ ਹਾਂ, ਠੀਕ ਹੈ ਜੀ। ਜਿਹੜੀ ਚੀਜ਼ ਮੈਂ ਕੱਟ ਕੀਤੀ ਆ ਉਹ ਵੀ ਮੈਂ ਤੁਹਾਨੂੰ ਦੱਸੂਗੀ ਮੈਂ ਆਹ ਚੀਜ਼ ਖਾਣੀ ਬੰਦ ਕੀਤੀ ਆ।
ਤੇ ਸਵੇਰ ਦੇ ਟਾਈਮ ਦੋ ਰੋਟੀਆਂ, ਨਾਲ ਤੁਸੀਂ ਚਟਨੀ ਲੈ ਸਕਦੇ ਹੋ। ਚਟਨੀ ਅੱਜ ਕੱਲ੍ਹ ਧਨੀਆ ਹੈਗਾ, ਧਨੀਏ ਦੀ ਚਟਨੀ ਬਣਾ ਸਕਦੇ ਆ। ਹਰੀ ਮਿਰਚ ਥੋੜ੍ਹੀ ਘੱਟ ਪਾ ਲਓ ਤੇ ਨਮਕ ਮਿਰਚ ਘੱਟ ਰੱਖ ਲਓ, ਕਿਉਂਕਿ ਉਹ ਵੀ ਸਿਹਤ ਲਈ ਮਾੜਾ ਹੈ। ਨੂਣ ਨਹੀਂ ਜ਼ਿਆਦਾ ਖਾਣਾ, ਇਹ ਗੱਲ ਦਾ ਹਮੇਸ਼ਾ ਧਿਆਨ ਰੱਖਿਓ, ਨੂਣ ਨਹੀਂ ਜ਼ਿਆਦਾ ਖਾਣਾ। ਜੇ ਆਪਾਂ weight ਘਟਾਉਣਾ, ਆਪਾਂ ਨੂਣ ਘੱਟ ਖਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ 10-11 ਵਜੇ ਲਾ ਲਓ ਜਾਂ 12 ਵਜੇ ਲਾ ਲਓ, ਉਸ ਟਾਈਮ ਤੁਸੀਂ ਫਰੂਟ ਖਾ ਸਕਦੇ ਹੋ। ਫਰੂਟ ਕੋਈ ਵੀ ਹੋ ਸਕਦਾ, ਸੇਬ ਵੀ ਹੋ ਸਕਦਾ, ਕੇਲਾ ਵੀ ਹੋ ਸਕਦਾ, ਜਾਂ ਕੋਈ ਵੀ ਸੀਜ਼ਨੇਬਲ ਫਰੂਟ, ਮੌਸਮ ਦੇ ਹਿਸਾਬ ਨਾਲ ਜਿਹੜਾ ਵੀ ਫਰੂਟ ਆਉਂਦਾ ਤੁਸੀਂ ਉਹ ਖਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਦੁਪਹਿਰ ਦਾ ਟਾਈਮ। ਦੁਪਹਿਰੇ ਫਿਰ ਦੋ ਰੋਟੀਆਂ, ਦੋ ਰੋਟੀਆਂ ਦੇ ਨਾਲ ਤੁਸੀਂ ਸਬਜ਼ੀ ਲੈਣੀ ਹੈ ਇੱਕ ਕੌਲੀ, ਠੀਕ ਹੈ ਜੀ। ਨਾਲ ਤੁਸੀਂ ਲੈ ਸਕਦੇ ਹੋ ਸਲਾਦ, ਸਲਾਦ ਹੋ ਗਿਆ ਖੀਰਾ। ਖੀਰਾ weight ਨੂੰ ਘਟਾਉਣ ਦੇ ਵਿੱਚ ਬਹੁਤ ਅਹਿਮ ਰੋਲ ਨਿਭਾਉਂਦਾ। ਖੀਰਾ ਸਾਡੀ ਭੁੱਖ ਨੂੰ ਵੀ ਕੰਟਰੋਲ ਕਰਦਾ ਹੈ ਤੇ ਉਹਦੇ ਨਾਲ ਸਾਡੀ ਸਿਹਤ ਤੇ ਬਹੁਤ ਸੋਹਣਾ ਅਸਰ ਪੈਂਦਾ ਹੈ ਤੇ weight ਨੂੰ ਘੱਟ ਕਰਨ ਦੇ ਵਿੱਚ ਵੀ ਆਪਾਂ ਖੀਰੇ ਦਾ ਇਸਤੇਮਾਲ ਕਰਦੇ ਹਾਂ। ਇਹ ਹੋ ਗਈਆਂ ਦੁਪਹਿਰ ਦੀ ਡਾਈਟ। ਉਸ ਤੋਂ ਬਾਅਦ ਆਥਣ ਦਾ ਵੇਲਾ ਹੋ ਜਾਂਦਾ, ਮਤਲਬ ਦੁਪਹਿਰ ਤੋਂ ਬਾਅਦ ਰੋਟੀ ਖਾ ਕੇ ਫਿਰ ਆਪਾਂ ਉਸ ਤੋਂ ਬਾਅਦ ਚਾਹ ਪੀਂਦੇ ਹਾਂ। ਕਈ ਲੋਕ ਚਾਹ 4 ਵਜੇ ਪੀਂਦੇ ਆ, ਕਈ 3 ਵਜੇ ਪੀਂਦੇ ਆ, ਕਈ ਦੁਪਹਿਰੇ ਪੀ ਲੈਂਦੇ ਆ 2 ਵਜੇ। ਤਾਂ ਉਹ ਵੀ ਤੁਸੀਂ ਚਾਹ ਉਬਲੇ ਹੋਏ ਦੁੱਧ ਦੀ, ਮਤਲਬ ਮਲਾਈ ਉਤਾਰ ਕੇ ਉਹਦੀ ਬਣਾ ਕੇ ਪੀਣੀ ਆ, ਕੱਚੇ ਦੁੱਧ ਦੀ ਚਾਹ ਤੁਸੀਂ ਨਹੀਂ ਪੀਣੀ ਆ, ਠੀਕ ਹੈ ਜੀ। ਉਹ ਹੋ ਗਿਆ ਆਪਣਾ ਚਾਹ ਦਾ ਉਹ। ਉਸ ਤੋਂ ਬਾਅਦ ਤੁਸੀਂ ਰਾਤ ਨੂੰ ਤੁਸੀਂ ਕੀ ਕਰਨਾ, ਰਾਤ ਨੂੰ ਵੀ ਤੁਸੀਂ ਦੋ ਰੋਟੀਆਂ ਲੈਣੀਆਂ ਨੇ ਤੇ ਨਾਲ ਲੈਣੀ ਆ ਦਾਲ। ਉਸ ਟਾਈਮ ਸਬਜ਼ੀ ਨਹੀਂ ਲੈਣੀ, ਠੀਕ ਹੈ, ਦਾਲ ਲੈਣੀ ਆ ਤੁਸੀਂ। ਉਹ ਜਿਹੜੀ ਆਪਣੀ ਦਾਲ ਕੋਈ ਵੀ ਹੋ ਸਕਦੀ ਹੈ, ਮੂੰਗੀ ਹੋ ਸਕਦੀ ਆ, ਮੂੰਗੀ ਮਸਰੀ ਹੋ ਸਕਦੀ ਆ, ਧੋਮੀ ਮੂੰਗੀ ਹੋ ਸਕਦੀ ਆ, ਕੋਈ ਵੀ ਪਤਲੀ ਦਾਲ ਹੋਣੀ ਚਾਹੀਦੀ ਹੈ, ਕਿਉਂਕਿ ਦਾਲ ਨਾ ਦੇਖੋ ਹਲਕਾ ਖਾਣਾ ਹੁੰਦਾ ਨਾ ਆਪਾਂ ਆਥਣ ਦੇ ਟਾਈਮ, ਫਿਰ ਉਹ ਛੇਤੀ ਹਜਮ ਹੁੰਦਾ। ਆਪਾਂ ਨੂੰ ਚਰਬੀ ਕਦੋਂ ਚੜ੍ਹਦੀ ਹੈ? ਜਦੋਂ ਆਪਣਾ ਖਾਣਾ ਪ੍ਰੋਪਰ ਤਰੀਕੇ ਨਾਲ ਹਜਮ ਨਹੀਂ ਹੁੰਦਾ, ਪੇਟ 'ਚ ਪਿਆ ਰਹਿੰਦਾ, ਆਪਾਂ ਹੋਰ ਖਾ ਲੈਂਦੇ ਹਾਂ, ਉਹ ਪਿਆ ਹਲੇ ਉਹ ਹਜਮ ਨਹੀਂ ਹੋਇਆ, ਆਪਾਂ ਹੋਰ ਖਾ ਲਿਆ, ਉਹਦੇ ਨਾਲ ਵੀ ਸਾਡਾ ਫਿਰ weight ਬਹੁਤ ਜ਼ਿਆਦਾ ਵੱਧਦਾ। ਸੋ ਆਥਣ ਦੇ ਟਾਈਮ ਵੀ ਆਪਾਂ ਜਿਹੜੀਆਂ ਦੋ ਰੋਟੀਆਂ ਉਹਦੇ ਨਾਲ ਆਪਾਂ ਦਾਲ ਲੈਣੀ ਹੈ, ਠੀਕ ਹੈ ਜੀ। ਇਹ ਤਾਂ ਹੋ ਗਿਆ ਵੀ ਆਪਾਂ ਦਿਨ ਦੇ ਵਿੱਚ ਕੀ ਕੀ ਖੁਰਾਕ ਖਾਣੀ ਹੈ। ਇਸ ਤੋਂ ਇਲਾਵਾ ਆਪਾਂ ਕੀ ਨਹੀਂ ਖਾਣਾ, ਆਪਾਂ ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਣੀਆਂ, ਤਲੀਆਂ ਫਲੀਆਂ, ਸਨੈਕਸ ਫੂਡ ਨਹੀਂ ਖਾਣੇ, ਪੈਕਡ ਫੂਡ ਨਹੀਂ ਖਾਣੇ। ਇੱਕ ਮਿੰਟ ਜੀ, ਮੈਂ ਥੋੜ੍ਹੀ ਦੇਰ ਰੁਕੂੰਗੀ ਕਿਉਂਕਿ ਟਰੈਕਟਰ ਲੰਘ ਰਿਹਾ। ਹਾਂਜੀ, ਕਿਉਂਕਿ ਫਿਰ ਨਾ ਆਵਾਜ਼ ਨਹੀਂ ਰਿਕਾਰਡ ਹੁੰਦੀ, ਫਿਰ ਮੈਂ ਤਾਂ ਕਰਕੇ ਰੁਕ ਜਾਂਦੀ ਹਾਂ ਉਨੀ ਦੇਰ ਲਈ। ਤੇ ਨਾਲ ਹੀ ਆਪਾਂ ਪੈਕਡ ਜਿਹੜੀਆਂ ਹੈਗੀਆਂ ਚੀਜ਼ਾਂ ਉਹ ਨਹੀਂ ਖਾਣੀਆਂ। ਪੈਕਡ ਦੇ ਵਿੱਚ ਕਿਹੜੀਆਂ ਆ ਜਾਂਦੀਆਂ? ਨਮਕੀਨ ਹੋ ਗਿਆ, ਜਿਵੇਂ ਹਲਦੀਰਾਮ ਦਾ ਨਮਕੀਨ ਹੋ ਗਿਆ, ਆਪਾਂ ਬੜਾ ਖੁਸ਼ ਹੋ ਕੇ ਖਾਂਦੇ ਹਾਂ। ਤੁਸੀਂ ਦੇਖਿਓ ਉਹਦੇ ਉੱਤੇ ਕੈਲਰੀਜ਼ ਕਿਵੇਂ ਲਿਖੀ ਹੁੰਦੀ ਹੈ ਵੀ ਇਹਦੇ ਵਿੱਚ ਇੰਨੀ ਕੈਲਰੀਜ਼ ਆ। ਜਿੱਥੇ ਆਪਾਂ ਰੋਟੀ ਥੋੜ੍ਹੀ ਘਟਾ ਕੇ ਆਪਾਂ ਆਪਦੀਆਂ ਡਾਈਟ ਫੋਲੋ ਕਰ ਰਹੇ ਹਾਂ, ਪਰ ਦੂਜੇ ਪਾਸੇ ਆਪਾਂ ਚਿਪਸ ਖਾ ਲਏ, ਨਮਕੀਨ ਖਾ ਲਈ, ਤੇ ਫਿਰ ਉਨੀ ਕੈਲਰੀਜ਼ ਆਪਾਂ ਅੰਦਰ ਲੈ ਗਏ, ਫਿਰ ਤਾਂ ਕੋਈ ਫਾਇਦਾ ਨਹੀਂ ਹੋਇਆ ਆਪਣਾ, ਫਿਰ ਤਾਂ ਆਪਣਾ weight ਘਟੂਗਾ ਨਹੀਂ। ਸੋ ਤੁਸੀਂ ਚਿਪਸ ਨਹੀਂ ਖਾਣੇ, ਤੁਸੀਂ ਕੋਈ ਨਮਕੀਨ ਨਹੀਂ ਖਾਣੀ, ਪੈਕਡ ਕੋਈ ਵੀ ਚੀਜ਼ ਨਹੀਂ ਖਾਣੀ ਤੁਸੀਂ, ਜਿਵੇਂ ਕੋਲਡ ਡਰਿੰਕ, ਠੰਡਾ ਵਗੈਰਾ ਉਹ ਵੀ ਨਹੀਂ ਤੁਸੀਂ ਪੀਣੀ, ਕਿਉਂਕਿ ਉਹਦੇ ਵਿੱਚ ਸ਼ੂਗਰ ਵੀ ਹੁੰਦੀ ਆ ਤੇ ਉਹਦੇ ਵਿੱਚ ਕੈਲਰੀਜ਼ ਵੀ ਹੁੰਦੀ ਆ। ਹਰ ਇੱਕ ਚੀਜ਼ ਖਾਣ ਤੋਂ ਪਹਿਲਾਂ ਨਾ ਉਹਦੇ ਉੱਤੇ ਕੈਲਰੀ ਚੈੱਕ ਕਰਿਆ ਕਰੋ ਵੀ ਉਹਦੇ ਵਿੱਚ ਕੈਲਰੀਜ਼ ਕਿੰਨੀ ਲਿਖੀ ਹੋਈ ਆ। ਫਿਰ ਜਿੰਨੀ ਆਪਾਂ ਘੱਟ ਖਾਂਦੇ ਆ, ਡਾਈਟ ਫੋਲੋ ਕਰ ਰਹੇ ਆ, ਉਨੀ ਆਪਾਂ ਹੋਰਾਂ ਚੀਜ਼ਾਂ ਚੋਂ ਖਾਈ ਜਾ ਰਹੇ ਆ, ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ ਹੋਇਆ। weight ਫਿਰ ਕਿੱਥੇ ਘਟਣਾ, weight ਤਾਂ ਫਿਰ ਉੱਥੇ ਦਾ ਉੱਥੇ ਹੀ ਖੜਾ ਰਹਿਣਾ। ਇਹੀ ਕਾਰਨ ਹੈ ਕਿ ਸਾਡਾ weight ਨਹੀਂ ਘਟ ਪਾਉਂਦਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਆ ਵੀ ਸਾਡਾ weight ਨਹੀਂ ਘਟਦਾ, ਕਿਉਂਕਿ ਜੇ ਤੁਸੀਂ ਡਾਈਟ ਫੋਲੋ ਕਰਦੇ ਹੋ, ਤੁਸੀਂ ਸੈਰ ਕਰਦੇ ਹੋ, ਪਰ ਦੂਜੇ ਪਾਸੇ ਤੁਸੀਂ ਕੈਲਰੀਜ਼ ਬਹੁਤ ਜ਼ਿਆਦਾ ਖਾ ਰਹੇ ਹੋ, ਤਾਂ ਫਿਰ weight ਕਿਵੇਂ ਘਟੂਗਾ? ਦੁਨੀਆ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਬਣੀ ਜਿਹੜਾ ਫਿਰ ਤੁਹਾਡਾ weight ਨੂੰ ਘਟਾ ਸਕੇ। ਉਸ ਤੋਂ ਇਲਾਵਾ ਤੁਸੀਂ ਆਲੂ ਨਹੀਂ ਖਾਣਾ ਜ਼ਿਆਦਾ, ਆਲੂ ਤੇ ਅਰਬੀ ਨੂੰ ਇਗਨੋਰ ਕਰੋ ਜਿੰਨਾ ਹੋ ਸਕੇ। ਵੈਸੇ ਅੱਜ ਕੱਲ੍ਹ ਦੀਆਂ ਜਿਹੜੀਆਂ ਸਬਜ਼ੀਆਂ ਉਹਦੇ ਵਿੱਚ ਆਲੂ ਪੈਂਦੇ ਨੇ, ਜਿਵੇਂ ਆਲੂ ਮਟਰ ਹੋ ਗਏ, ਆਲੂ ਗੋਭੀ ਹੋ ਗਈ, ਆਲੂ ਮੇਥੇ ਹੋ ਗਏ, ਹਨਾ, ਆਪਾਂ ਨੂੰ ਪਾਉਣੇ ਪੈਂਦੇ ਨੇ, ਪਰ ਕੋਸ਼ਿਸ਼ ਕਰੋ ਵੀ ਘੱਟ ਤੋਂ ਘੱਟ ਖਾਓ। ਜੇ ਤੁਸੀਂ ਆਲੂ ਗੋਭੀ ਬਣਾ ਰਹੇ ਹੋ ਤਾਂ ਕੋਸ਼ਿਸ਼ ਕਰੋ ਵੀ ਇਕੱਲੇ ਗੋਭੀ ਦੇ ਫੁੱਲ ਨਾਲ ਸਬਜ਼ੀ ਖਾ ਲਓ, ਹਨਾ, ਸੌਰੀ ਰੋਟੀ ਖਾ ਲਓ। ਕੋਸ਼ਿਸ਼ ਕਰੋ ਵੀ ਆਲੂ ਤੇ ਜਿਹੜੀ ਅਰਬੀ ਆ ਉਹ ਘੱਟ ਤੋਂ ਘੱਟ ਖਾਓ, ਕਿਉਂਕਿ ਇਹ ਸਾਡੇ ਅੰਦਰ ਕੈਲਰੀਜ਼ ਬਹੁਤ ਜ਼ਿਆਦਾ ਲੈ ਕੇ ਜਾਂਦੇ ਆ। ਆਲੂ ਦੇ ਨਾਲ ਮੋਟਾਪਾ ਬਹੁਤ ਜ਼ਿਆਦਾ ਆਉਂਦਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਉਸ ਤੋਂ ਇਲਾਵਾ ਤੁਸੀਂ ਡੇਲੀ ਅੱਧਾ ਘੰਟਾ ਸੈਰ ਜ਼ਰੂਰ ਕਰਿਆ ਕਰੋ। ਅਗਰ ਪਿੰਡ ਦੇ ਵਿੱਚ ਰਹਿੰਦੇ ਹੋ ਤੁਸੀਂ ਪੂਰੇ ਪਿੰਡ ਉੱਤੋਂ ਦੀ ਚੱਕਰ ਲਗਾ ਲਓ, ਸਾਈਡਾਂ ਤੇ ਸੜਕਾਂ ਹੁੰਦੀਆਂ ਜਿਹੜੀਆਂ ਦੂਜੇ ਪਿੰਡਾਂ ਨੂੰ ਜਾਂਦੀਆਂ, ਆਪਾਂ ਉਸ ਪੂਰੀ ਸੜਕ ਤੇ ਚੱਕਰ ਲਗਾ ਸਕਦੇ ਹਾਂ। ਅੱਧੇ ਤੋਂ ਪੌਣਾ ਘੰਟਾ ਸੈਰ ਕਰੋ ਡੇਲੀ, ਹਰ ਰੋਜ਼, ਹਰ ਰੋਜ਼ ਸੈਰ ਕਰੋ, ਇਹ ਬਹੁਤ ਜ਼ਰੂਰੀ ਆ। ਇਹਦੇ ਨਾਲ ਸਾਡੀ ਜਿਹੜੀ ਸੈਰ ਦੇ ਨਾਲ weight ਬਹੁਤ ਘਟਦਾ ਗਾ। ਤੇ ਇਹ ਆਓ ਜੀ diet plan ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਤੁਸੀਂ ਇਹਨੂੰ ਫੋਲੋ ਕਰੋ ਇਸੇ ਤਰੀਕੇ ਦੇ ਨਾਲ। ਦੇਖੋ ਕਿੰਨਾ ਸੌਖਾ ਨਾ weight ਘਟਾਉਣਾ। ਹਾਂ, ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ ਵੀ ਹੋ ਸਕਦਾ ਵੀ ਜਦੋਂ ਆਪਣਾ weight ਘਟਣਾ ਸ਼ੁਰੂ ਹੁੰਦਾ ਨਾ, ਆਪਾਂ ਨੂੰ ਇੱਕਦਮ ਉਹ ਨੋਟਿਸ ਨਹੀਂ ਹੁੰਦਾ। ਜੇ ਆਪਾਂ ਕਹੀਏ ਵੀ ਆਪਾਂ ਨੂੰ ਇੱਕਦਮ ਦਿਖਣਾ ਸ਼ੁਰੂ ਹੋ ਜਾਊਗਾ ਸ਼ੀਸ਼ੇ ਦੇ ਵਿੱਚ, ਇੱਦਾਂ ਨਹੀਂ ਹੁੰਦਾ। ਹੋ ਸਕਦਾ ਸਾਡਾ weight ਤਾਂ ਘਟ ਗਿਆ, ਲੇਕਿਨ ਉਹਦੀ ਜਗ੍ਹਾ ਤੇ ਆਪਾਂ ਆਪਣੇ ਸਰੀਰ 'ਚ ਪਾਣੀ ਹੈ, ਪਾਣੀ ਕਰਕੇ ਆਪਾਂ ਨੂੰ ਐਂ ਲੱਗਦਾ ਜਦੋਂ ਆਪਾਂ weight ਤੋਲਦੇ ਹਾਂ ਵੀ ਮੇਰਾ weight ਤਾਂ ਉੱਥੇ ਹੀ ਖੜ੍ਹਾ ਹੈ। ਹੋ ਸਕਦਾ ਵੀ ਉਹਦੀ ਜਗ੍ਹਾ ਤੇ ਪਾਣੀ ਹੋਵੇ ਤੁਹਾਡੇ ਸਰੀਰ 'ਚ। ਪਾਣੀ ਵੱਧ ਤੋਂ ਵੱਧ ਪੀਣਾ, ਜੇ weight ਘਟਾਉਣਾ ਦਿਨ ਦੇ ਵਿੱਚ 10 ਤੋਂ 12 ਗਲਾਸ ਪਾਣੀ ਪੀਓ। ਇਹਦੇ ਦੋ ਫਾਇਦੇ ਨੇ, ਇੱਕ ਤਾਂ ਸਾਡੇ ਸਰੀਰ ਦੇ ਵਿੱਚੋਂ ਜਿਹੜਾ ਗੰਦ ਮੰਦ ਹੈ ਉਹ ਬਾਥਰੂਮ ਰਾਹੀਂ ਬਾਹਰ ਜਾਊਗਾ, ਅਸੀਂ ਕਈ ਬਿਮਾਰੀਆਂ ਤੋਂ ਬਚਦੇ ਹਾਂ, ਯੂਰਿਕ ਐਸਿਡ ਦੀ ਪ੍ਰੋਬਲਮ ਖਤਮ ਹੁੰਦੀ ਆ ਅਗਰ ਆਪਾਂ ਵੱਧ ਤੋਂ ਵੱਧ ਪਾਣੀ ਪੀਂਦੇ ਹਾਂ। ਅੱਛਾ, ਇਹਦੇ ਨਾਲ ਹੀ ਇੱਕ ਚੀਜ਼ ਫਾਇਦਾ ਹੋਰ ਹੁੰਦਾ, ਜਦੋਂ ਆਪਾਂ ਪਾਣੀ ਵੱਧ ਪੀਂਦੇ ਹਾਂ ਆਪਣਾ ਪੇਟ ਭਰਿਆ ਭਰਿਆ ਰਹੂਗਾ, ਹਨਾ, ਆਪਾਂ ਨੂੰ ਭੁੱਖ ਘੱਟ ਲੱਗੂਗੀ, ਭੁੱਖ ਘੱਟ ਲੱਗੂਗੀ, ਆਪਾਂ ਚੀਜ਼ਾਂ ਘੱਟ ਖਾਵਾਂਗੇ, ਘੱਟ ਖਾਵਾਂਗੇ ਤਾਂ ਸਾਡਾ weight ਜਿਹੜਾ ਉਹ ਛੇਤੀ ਘਟਦਾ, ਰਿਡਿਊਸ ਹੁੰਦਾ, ਠੀਕ ਹੈ ਜੀ। ਤੇ ਹਾਂ, ਤੁਹਾਨੂੰ 10 ਦਿਨ 'ਚ ਇਹ ਚੀਜ਼ ਨੋਟਿਸ ਹੋਣੀ ਸ਼ੁਰੂ ਹੋ ਸਕਦੀ ਹੈ ਵੀ ਤੁਹਾਨੂੰ ਇਹ ਫੀਲ ਹੋਵੇ ਵੀ ਮੈਂ ਜਿਹੜੇ ਕੱਪੜੇ ਪਹਿਲਾਂ ਪਾ ਰਹੀ ਸੀ ਬਹੁਤ ਜ਼ਿਆਦਾ ਟਾਈਟ ਸੀ, ਹੁਣ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਉਹ ਲੂਜ਼ ਹੋਏ ਨੇ ਜਾਂ ਢਿੱਲੇ ਹੋ ਗਏ ਨੇ, ਹਨਾ।
ਥੋੜਾ ਥੋੜਾ ਮਹਿਸੂਸ ਹੋਣ ਲੱਗੂਗਾ। ਜੇ ਮੈਂ ਕਹਾਂ ਵੀ ਇੱਕਦਮ ਤੁਸੀਂ ਅਗਰ ਬਹੁਤ ਹੈਵੀ ਹੋ ਤੇ ਇੱਕਦਮ ਪਤਲੇ ਹੋ ਜਾਓਗੇ 10 ਦਿਨ 'ਚ, ਇਹ ਡਾਈਟ ਨੂੰ ਫੋਲੋ ਕਰੋ, ਇਹਦੇ ਨਾਲ ਤੁਹਾਡਾ weight ਹੌਲੀ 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 ਬਿਲਕੁਲ ਹੀ ਘਟ ਜਾਵੇਗਾ। ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਮੈਂ ਇਹ ਚੀਜ਼ ਕਰਕੇ ਦੇਖਿਆ, ਅਜਮਾਇਆ ਮੈਂ ਤੇ ਮੈਨੂੰ ਇਹਦਾ ਰਿਜ਼ਲਟ ਵਧੀਆ ਲੱਗਿਆ। ਕਿਉਂਕਿ ਨਾ ਆਪਾਂ ਅਕਸਰ ਦੇਖਦੇ ਹਾਂ ਵੀ ਅਸੀਂ ਭੁੱਖੇ ਰਹਿ ਕੇ weight ਘਟਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਜਦੋਂ ਆਪਾਂ ਖਾਣਾ ਪੀਣਾ ਸ਼ੁਰੂ ਕਰ ਦਿੰਦੇ ਹਾਂ ਤੇ ਫਿਰ ਸਾਡਾ weight ਉੱਥੇ ਚਲਿਆ ਜਾਂਦਾ। ਤੇ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਜਦੋਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਜਾਣਾ ਤਾਂ ਉੱਥੇ ਜਾ ਕੇ ਇਹ ਨਾ ਹੋਵੇ ਵੀ ਜਿੰਨਾ ਤੁਸੀਂ 10 ਦਿਨ ਦੇ ਵਿੱਚ ਮਿਹਨਤ ਕਰੀ, ਤੁਸੀਂ ਆਪਣੀ ਡਾਈਟ ਫੋਲੋ ਕਰੀ ਤੇ ਉੱਥੇ ਜਾ ਕੇ ਤੁਸੀਂ ਕੀ ਕੀਤਾ, ਸਾਰੀ ਫਟਾਫਟ ਪਲੇਟ ਭਰੀ ਤੇ ਤੁਸੀਂ ਖਾਣਾ ਸ਼ੁਰੂ ਕਰਤਾ। ਖਾਓ ਪਰ ਉਹਨਾਂ, ਦੇਖੋ ਜ਼ਿੰਦਗੀ ਦੇ ਵਿੱਚ ਨਾ ਹਮੇਸ਼ਾ ਇੱਕ ਗੱਲ ਯਾਦ ਰੱਖੋ, ਆਪਾਂ ਖਾਣੇ ਦੇ ਲਈ ਨਹੀਂ ਜਿਉ ਰਹੇ, ਜੀਣ ਦੇ ਲਈ ਖਾ ਰਹੇ ਹਾਂ, ਹੈ ਨਾ। ਇਹ ਤਾਂ ਨਹੀਂ ਵੀ ਸਿਰਫ ਖਾਣਾ ਹੀ ਆ ਸਭ ਕੁਛ ਤਾਂ ਹੀ ਆਪਾਂ ਜਿਉਂਦੇ ਹਾਂ, ਆਪਾਂ ਜਿਉਣ ਦੇ ਵਾਸਤੇ ਖਾਂਦੇ ਹਾਂ। ਸੋ ਓਨਾ ਹੀ ਖਾਣਾ ਆਪਾਂ ਜਿੰਨੇ ਨਾਲ ਅਸੀਂ ਜਿਉਂਦੇ ਰਹਿ ਸਕੀਏ, ਜਿੰਨੇ ਨਾਲ ਸਾਡੇ ਸਰੀਰ ਨੂੰ ਐਨਰਜੀ ਮਿਲ ਸਕੇ। ਸੋ ਇਹ ਚੀਜ਼ਾਂ ਦਾ ਅਗਰ ਤੁਸੀਂ ਧਿਆਨ ਰੱਖਦੇ ਹੋ ਤਾਂ ਤੁਹਾਡਾ weight 100% guarantee ਆ ਵੀ ਘਟੇਗਾ ਹੀ ਘਟੇਗਾ। ਠੀਕ ਹੈ ਜੀ, ਇਸ ਚੀਜ਼ ਨਾਲ ਫੋਲੋ ਕਰੋ ਕਿਉਂਕਿ ਸਾਡੇ ਇੱਕ ਰਿਸ਼ਤੇਦਾਰੀ ਦੇ ਵਿੱਚ ਵੀ ਨੇ, ਸੋ ਮੈਂ ਉਹਨਾਂ ਨੂੰ ਵੀ ਪੁੱਛਿਆ ਸੀ ਵੀ ਉਹਨਾਂ ਨੇ ਆਪਣਾ weight ਕਿਵੇਂ ਘਟਾਇਆ, ਉਹਨਾਂ ਨੇ ਵੀ ਆਪਣਾ weight ਇਸੇ ਤਰੀਕੇ ਨਾਲ ਘਟਾਇਆ। ਸੋ ਮੈਂ ਵੀ ਇਸੇ ਤਰੀਕੇ ਨਾਲ ਫੋਲੋ ਕੀਤਾ, ਸੋ ਤੁਸੀਂ ਵੀ ਫੋਲੋ ਕਰਿਓ, ਤੁਹਾਡਾ ਵੀ ਜ਼ਰੂਰ ਫਰਕ ਪਵੇਗਾ। ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।